ਮਾਮੀ ਜੀ, ਮਾਮੀ, ਮੈਂ ਸਿਰ ਖੋਲਿਆ, ਮੈਨੂੰ ਸਿਰ ਵਾਹ ਦੋ।
ਅੱਛਾ, ਤੇਰਾ ਸਿਰ ਵਾਹ ਦਾਂ। ਮੈਂ ਤੁਹਾਨੂੰ ਦੱਸਦਾਂ, ਮੇਰੇ ਕੋਲ ਤੇ ਇਦਾਂ ਦੇ ਟਸਨ ਨਹੀਂ ਹੁੰਦੇ ਵੀ ਤੁਹਾਡਾ ਹੀ ਗੁਲਾਮ ਪੂਰਾ ਕਰੀ ਜਾਵਾਂ। ਕਦੀ ਤੇ ਤੇਰੀ ਮਾਂ ਨੂੰ ਬੁਰਕੀਆਂ ਦੇ ਨਾਲ ਰੋਟੀਆਂ ਖਵਾਲਾਂ, ਕਦੀ ਉਹਨੂੰ ਮੈਂ ਝਾੜ ਫੂਕ ਕਰਾਂ, ਲੀੜੇ ਉਹਦੇ ਮੈਂ ਧੋਵਾਂ। ਮੇਰੇ ਕੋਲ ਇੰਨਾ ਨਹੀਂ ਸਿਆਪਾ ਹੁੰਦਾ, ਸਿਰਫ ਰੋਟੀ ਪਾਣੀ ਮਿਲਦਾ ਜਾਂਦਾ ਨਾ ਤੇ ਬਹੁਤ ਵਾ। ਜਾ ਚੱਲ ਜਾ ਇੱਥੋਂ, ਮੇਰੇ ਕੋਲ ਨਹੀਂ ਕਿਸੇ ਦਾ ਵੀ ਸਿਰ ਸੁਰ ਵਗਦਾ।
ਮੰਮੀ ਜੀ, ਵੇਖ ਲਓ ਪਲੀਜ਼ ਵਾਹ ਲਓ, ਤੁਸੀਂ ਤੇ ਵੇਲੇ ਫੋਨ ਹੀ ਦੇਖਣ ਡੇ ਆ, ਨਾਲੇ ਮੇਰੇ ਵਾਲ ਚੁਭਣ ਡੇ, ਮੈਂ ਸਵੇਰ ਦੇ ਖੋਲੇ ਆ, ਮੈਂ ਕਿਹਾ ਚਲ ਵਾਹ ਦੂਗੀ ਮਾਮੀ, ਤੁਸੀਂ ਮੇਰਾ ਵਾਹਿਆ ਨਹੀਂ, ਮੈਂ ਹੁਣ ਕਿਹਾ ਵਾਹ ਦੋ ਹਾਂ।
ਮੇਰੇ ਲਾਗੋਂ ਨਾ ਚੱਲ ਜਾ, ਗੱਲਾਂ ਨਾ ਸੁਣਾ ਮੈਨੂੰ। ਮਾਮੀ ਨੂੰ ਤੇ ਤੁਸੀਂ ਵਿਹਲੀ ਲੱਭਾ ਵਾ, ਜਦੋਂ ਜੀ ਕੀਤਾ ਕੰਮ ਸਾਡਾ ਆਹ ਕਰ ਦੇ ਤੇ ਸਾਡਾ ਆਹ ਕਰ ਦੇ। ਮੇਰੇ ਕੋਲ ਨਹੀਂ ਹੁੰਦਾ। ਪਹਿਲਾਂ ਤੇਰੀ ਮਾਂ ਨੂੰ ਖਿਚੜੀ ਸਿਆਪਾ ਜੂਸ ਕਦੀ ਲਿਆ ਕੇ ਦੋ, ਕਦੀ ਕੁਛ ਦੋ, ਹੋਰ ਨਹੀਂ ਖਰਚੇ ਚੁੱਕੇ ਜਾਂਦੇ। ਜਾ ਚੱਲ ਜਾ, ਮੇਰੇ ਲਾਗੋਂ ਸਿਰ ਨਾ ਖਾਈ ਜਾ ਮੇਰਾ, ਜਾ।
ਕੀ ਗੱਲ ਹੋਈ ਮੇਰੇ ਪੁੱਤ ਨੂੰ? ਕਿਉਂ ਡਿਆ ਵਾ ਰੋਣ ਮੇਰੇ ਪੁੱਤ? ਹੈਂ, ਕੀ ਹੋਇਆ ਮੇਰੇ ਪੁੱਤ ਨੂੰ? ਚੁੱਪ ਕਰਕੇ ਦੱਸ, ਮੇਰਾ ਪੁੱਤ ਕਿਉਂ ਰੋਇਆ ਵਾ? ਚੁੱਪ ਕਰ ਜਾ, ਚੁੱਪ। ਕੀ ਹੋਇਆ ਮੇਰੇ ਪੁੱਤ ਨੂੰ ਦੱਸ? ਭੁੱਖ ਲੱਗੀ ਮੇਰੇ ਪੁੱਤ ਨੂੰ?
ਨਹੀਂ, ਮੈਂ ਮਾਮੀ ਨੂੰ ਆਖਿਆ ਮੈਂ ਸਿਰ ਵਾਹ ਦੂੰ, ਮਾਮੀ ਨੇ ਆਖਿਆ ਮੈਂ ਤੇ ਥੱਪੜ ਮਾਰਨਾ, ਜਾ ਚੱਲ ਜਾ।
ਜਾ ਪੁੱਤ, ਕੋਈ ਗੱਲ ਨੀ, ਮੈਂ ਵਾਹ ਦਿੰਨੀ ਤੇਰਾ ਸਿਰ। ਮੈਂ ਨਾ ਲਿਆ ਤੇਰਾ ਜੂੜਾ ਕਰਦਾ ਤੇ ਮਸ਼ੀਨ 'ਚ ਮੈਂ ਕੱਪੜੇ ਪਾਏ ਆ ਤੇ ਫਿਰ ਮੈਂ ਆਣ ਕੇ ਵਾਹ ਦਿੰਨੀ ਆਪਣੇ ਪੁੱਤ ਦਾ ਸਿਰ।
ਠੀਕ।
ਮਾਮੀ ਪਤਾ ਹੋਣਾ ਹੈ ਹੀ ਏਦਾਂ ਦੀ ਤੇ ਕੀ ਕਰੀਏ ਦੱਸ। ਮੈਨੂੰ ਤੇ ਨਾ ਕੋਈ ਮਾਮੀ ਤੇਰੀ ਦੀ ਸਮਝ ਨਹੀਂ ਆਉਂਦੀ, ਸਮਝਦੀ ਨਹੀਂ ਵੀ ਜਿੱਦਾਂ ਦੀ ਮੇਰੀ ਕੁੜੀ ਆ ਉਦਾਂ ਦਾ ਹੀ ਚਲੋ ਇਹ ਮੇਰਾ ਦੋਹਤਾ ਵਾ ਤੇ ਮੈਂ ਚਲੋ ਜੇ ਆਖਿਆ ਜੂੜਾ ਕਰਦਾ, ਪਰ ਨਾ ਉਹਦੇ ਨਹੀਂ ਮਾਸਾ ਵੀ ਕਿਤੇ ਕੰਨ ਤੇ ਜੂੰ ਸਰਕਦੀ।
ਨਾ ਨਾਨੀ ਜੀ, ਮੇਰੇ ਮੰਮਾ ਨੂੰ ਜਿੰਦਾ ਵੀ ਹੈਗਾ, ਮੇਰੇ ਮੰਮਾ ਨੂੰ ਹੁਣੇ ਠੀਕ ਕਰਕੇ ਦੋ।
ਕੋਈ ਨਹੀਂ ਪੁੱਤ, ਹੋ ਜਾਊਗੀ ਠੀਕ, ਹੋ ਜਾਣਾ ਉਹਨੇ ਛੇਤੀ ਠੀਕ ਆਸਤੇ ਆਸਤੇ ਪੁੱਤ। ਹੁਣ ਐਡੀ ਛੇਤੀ ਇੰਨੀ ਵਿਚਾਰੀ ਹੋਈ ਤੇ ਕਿੱਦਾਂ ਠੀਕ ਹੋ ਜੇ ਮੇਰਾ ਪੁੱਤ।
ਮਾਮੀ ਮੈਨੂੰ ਨਾਲੇ ਮਾਰਦੀ ਆ।
ਜਦੋਂ ਹੁਣ ਮਾਰੂਗੀ ਨਾ ਤੇ ਮੈਨੂੰ ਦੱਸੀਂ, ਮੈਂ ਫਿਰ ਆਪੇ ਪੁੱਛ ਲੂੰਗੀ ਉਹਨੂੰ, ਚੰਗਾ?
ਠੀਕ।
ਹਾਂ ਮੇਰਾ ਪੁੱਤ ਬਹੋ ਤੇ ਮੈਂ ਰਸੋਈ 'ਚ ਨਾ ਕੋਈ ਕੰਮ ਧੰਦਾ ਵੇਖਾਂ ਤੇ ਨਾਲੇ ਮੈਂ ਪਾਣੀ ਘੁੱਟ ਕੇ ਪੀ ਕੇ ਆਵਾਂ, ਚੰਗਾ?
ਠੀਕ।
ਨਾ ਪਰਮਜੀਤ, ਜੇ ਤੈਨੂੰ ਮੁੰਡੇ ਨੇ ਆਖਿਆ ਸੀ ਮੇਰਾ ਸਿਰ ਵਾਹ ਦੇ ਤੇ ਵਾਹ ਦਿੰਨੀ ਆ, ਤੂੰ ਉਹਨੂੰ ਕਿੱਦਾਂ ਦਬਕੇ ਮਾਰੇ, ਕਿੱਦਾਂ ਉਹ ਹੁੱਬੀ ਹੁੱਬੀ ਰੋਣ ਡਿਆ, ਮਸਾਂ ਮੈਂ ਉਹਨੂੰ ਚੁੱਪ ਕਰਾਇਆ ਉਹਨੂੰ।
ਮੰਮੀ, ਕਿੰਨੇ ਉਹਨੂੰ ਦਬਕੇ ਮਾਰੇ ਆ? ਉਹ ਮੈਨੂੰ ਆਂਹਦਾ ਸੀ, ਮਾਮੀ ਮੇਰਾ ਸਿਰ ਵਾਹ ਦੇ, ਤੇ ਮੈਂ ਕਿਹਾ ਪੁੱਤ ਮੈਂ ਅਜੇ ਰਸੋਈ ਦੇ ਵਿੱਚ ਕੰਮ ਕਰਨ ਡਈ ਆ, ਠਹਿਰ ਕੇ ਵਾਹ ਦਿੰਨੀ ਆ। ਕੀ ਆਖਰ ਆ ਗਈ ਆ ਜੇ ਉਹਦਾ ਸਿਰ 5 ਮਿੰਟ ਲੇਟ ਹੋ ਗਿਆ ਤੇ?
ਉਹਦੇ ਅੱਗੇ ਰੱਬ ਦੇ ਧੱਕੇ ਆ, ਪਿਓ ਉਹਦਾ ਨਹੀਂ ਸਿਰ ਤੇ, ਜੇ ਮਾਂ ਹੀਗੀ ਲਈ ਫਿਰਦੀ ਉਹਨੂੰ ਤੇ ਮਾਂ ਵੀ ਉਹਦੀ ਮੰਜੇ ਤੇ ਪੈ ਗਈ ਤੇ ਤੁਸੀਂ ਵੀ ਉਹਨੂੰ ਧੱਕੇ ਮਾਰਨ ਡੈ ਪਏ ਜੋ।
ਮੰਮੀ, ਮੈਂ ਨਹੀਂ ਉਹਨੂੰ ਧੱਕੇ ਮਾਰੇ। ਹਾਂ ਗੱਲਾਂ ਨਾ ਆਪਣੇ ਦਿਮਾਗ ਚੋਂ ਕੱਢ ਦੋ। ਅਜੇ ਤਾਂ ਤੁਸੀਂ ਸਾਂਭਦਿਆਂ ਸੂਤਦਿਆਂ ਨਾ ਮੇਰੇ ਸਿਰ 'ਚ ਜੁੱਤੀਆਂ ਮਾਰਦੇ ਹੀ ਹੋ। ਪਹਿਲਾਂ ਕਵਲ ਦਾ ਇਹ ਹਾਲ ਸੀਗਾ, ਹੁਣ ਤੁਸੀਂ ਕਵਲ ਮੰਜੇ ਤੇ ਪੈ ਗਈ ਆ ਨਾ ਤੇ ਮੇਰੇ ਦੁਆਲੇ ਰਿਹਾ ਕਰੋ। ਮੈਂ ਤੁਹਾਨੂੰ ਦੱਸਦਾਂ, ਮੈਂ ਬਥੇਰਾ ਕਰਦੀ ਆ ਉਹ ਮੁੰਡੇ ਦਾ, ਤੇ ਜੇ ਮੈਂ ਨਹੀਂ ਨਾ ਕਰਦੀ ਤੇ ਤੁਸੀਂ ਵੱਧ ਕਰ ਲਿਆ ਕਰੋ ਉਹਦਾ। ਤੁਸੀਂ ਵੀ ਉਹਦੀ ਨਾਨੀ ਹੋ, ਮੇਰੇ ਤੇ ਕਿਉਂ ਸਾਰੇ ਅਹਿਸਾਨ ਕਰਦੇ ਹੀ ਹੋ?
ਮੈਂ ਤੇ ਫਿਰ ਕਰੂੰਗੀ ਜਿੰਨੇ ਜੋਗੀ ਹੈਗੀ ਆ। ਜੇ ਤੈਨੂੰ ਆਖਿਆ ਨਿਆਣੇ ਨੂੰ ਤੇ ਤੂੰ ਉਹਦਾ ਸਿਰ ਵਾਹ ਦੇ ਵਿਚਾਰੇ ਦਾ, ਉਹ ਹੁੱਬੀ ਹੁੱਬੀ ਡਿਆ ਰੋਣ।
ਜੇ ਮੰਮੀ ਉਹਦਾ ਇੰਨਾ ਹੀ ਤਰਸ ਆਉਂਦਾ ਵਾ ਨਾ ਤੇ ਜਾ ਕੇ ਵਾਹ ਦੋ ਸਿਰ। ਮੈਂ ਵਿਹਲੀ ਨਹੀਂ ਹੈਗੀ, ਮੈਂ ਸਬਜ਼ੀ ਬਣਾਉਣ ਲੱਗੀ ਆ। ਤੇ ਨਾਲੇ ਹੁਣ ਇਸ ਘਰ ਦੇ ਵਿੱਚ ਨਾ ਦੋ ਤਿੰਨ ਪ੍ਰਕਾਰ ਦੇ ਖਾਣੇ ਬਣਦੇ ਆ, ਤੁਹਾਡੀ ਧੀ ਦੇ ਵੱਖਰੇ ਪਤਲੇ ਸ਼ਤਲੇ ਤੇ ਸਾਡੇ ਲਈ ਵੱਖਰੇ। ਮੈਂ ਹੁਣ ਦੱਸ ਕੀ ਕਰਾਂ, ਕਿਹਦੀਆਂ ਕਿਹਦੀਆਂ ਡਿਮਾਂਡਾਂ ਪੂਰੀਆਂ ਕਰਾਂ? ਮੇਰੀ ਤਾਂ ਸਾਰੀ ਦਿਹਾੜੀ ਰਸੋਈ 'ਚ ਲੰਘ ਜਾਂਦੀ ਆ।
ਉਹਦਾ ਕੀ ਹਲਕਾ ਬਣਦਾ? ਸਵੇਰ ਨੂੰ ਖਿਚੜੀ ਬਣਦੀ, ਸਾਰੀ ਦਿਹਾੜੀ ਉਹਦੀ ਵਿਚਾਰੀ ਦੀ ਬੰਨੇ, ਹੋਰ ਉਹਦਾ ਖਾਣਾ ਕੀ ਬਣਦਾ ਵਾ?
ਮੰਮੀ, ਪਤੀਲਾ ਤੇ ਵੱਖਰਾ ਧਰਨਾ ਹੀ ਪੈਂਦਾ ਵਾ, ਚਾਹੇ ਉਹ ਖਿਚੜੀ ਹੋ ਜੇ ਤੇ ਚਾਹੇ ਉਹ ਕੋਈ ਹੋਰ ਦਾਲ ਹੋ ਜੇ, ਸਾਰੇ ਕੰਮ ਕਰਨੇ ਪੈਂਦੇ ਆ ਤੇ ਕਰਨੇ ਕਿੰਨੇ? ਮੈਂ ਹੀ ਕਰਨੇ ਆ, ਹੋਰ ਤੇ ਕੋਈ ਹੈ ਨਹੀਂ ਇੱਥੇ ਘਰ।
ਚਲ ਫਿਰ ਮੈਨੂੰ ਸਾਨ ਕਰਨਾ ਵਾ, ਮੈਂ ਕਰਾਂ ਫਿਰ।
ਜਾ ਮਾਤਾ ਜਾ, ਚੱਲ ਜਾ, ਮੇਰਾ ਸਿਰ ਨਾ ਖਾਈ ਜਾ। ਇੱਕ ਉਹ ਤੇ ਮੰਜੇ ਤੇ ਪੈ ਗਈ ਆ ਨਾ, ਆਹ ਜੋਕ ਜੀ ਮੇਰੇ ਜੋਗੀ ਛੱਡ ਗਈ ਆ ਵੀ ਮੈਂ ਹੀ ਇਹਦਾ ਸਾਂਭਾ ਸੂਤਾ, ਸਿਆਪਾ ਹੋ ਜੇ ਨਹੀਂ ਕਿਤੇ ਇਹਦਾ।
ਤੂੰ ਖਰਿਆ ਕੀ ਇਹਨਾਂ ਦਾ ਸਾਂਭਣ ਡਈ ਮਾਂ ਪੁੱਤਾਂ ਦਾ, ਸਾਂਭਦੀ ਮੈਂ ਸਭ ਕੁਝ, ਤਾਂ ਵੀ ਮੇਰੇ ਸਿਰ 'ਚ ਜੁੱਤੀਆਂ ਹੀ ਮਾਰਦੀ ਤੂੰ।
ਅਜੇ ਤਾਂ ਮਾਤਾ ਮੈਂ ਕਹਿੰਦੀ ਕੁਛ ਨਹੀਂ ਆ, ਜੇ ਕਿਤੇ ਲੋਕਾਂ ਦੀਆਂ ਨੌਵਾਂ ਧੀਆਂ ਵਰਗੀ ਹੋਵਾਂ ਨਾ ਤਾਂ ਤੁਹਾਨੂੰ ਸੂਈ ਦੇ ਨੱਕੇ ਤੋਂ ਨਹੀਂ ਲੰਘਾ ਦਾਂ।
ਮਾਮੀ ਲੱਗਦਾ ਕਿਤੇ ਕੰਮ ਕਰਦੀ ਤੇ ਮੈਂ ਫੋਨ ਦੇਖਦਾ ਵਾਂ।
ਬੱਲੇ ਬੱਲੇ, ਬੜਾ ਚਲਾਕ ਆ ਤੂੰ। ਅਜੇ ਮੈਂ ਫੋਨ ਰੱਖਿਆ ਨਹੀਂ ਤੇ ਉਸੇ ਵੇਲੇ ਆਣ ਕੇ ਤੇ ਫੜ ਵੀ ਲਿਆ। ਤੈਨੂੰ ਕਿੰਨੇ ਆਖਿਆ ਸੀ ਮੇਰਾ ਫੋਨ ਫੜਨ ਨੂੰ? ਹੈਂ, ਵੇਨਾ ਕੀ ਆ ਚਾਰ ਸਵੇਰੇ? ਜਵਾਬ ਦੇ ਦੇ, ਜ਼ਬਾਨ ਤੇ ਤੇਰੀ ਬੜੀ ਚੱਲਦੀ ਆ। ਨਾਲੇ ਮੈਨੂੰ ਇਹ ਦੱਸ ਵੀ ਮੇਰੇ ਫੋਨ ਦਾ ਲੌਕ ਕਿੱਦਾਂ ਖੋਲਿਆ ਤੂੰ?
ਦੀਦੀ ਇੱਥੇ ਵੇਂਦੀ ਹੁੰਦੀ ਨਾ, ਲੋਕ ਖੋਲਦੀ ਰਹਿੰਦੀ ਹੁੰਦੀ, ਮੈਨੂੰ ਪਤਾ ਲੱਗ ਗਿਆ ਤੇ ਮੈਂ ਦੇਖਣ ਡੈ ਪਿਆ।
ਅੱਛਾ, ਮਾਂ ਵਾਂਗੂ ਚਲਾਕੀਆਂ ਤਾਂ ਤੈਨੂੰ ਬਹੁਤ ਆਉਂਦੀਆਂ ਵਾ। ਗੱਲ ਦਾ ਜਵਾਬ ਨਾ ਐਨ ਘੜਿਆ ਹੁੰਦਾ ਵਾ, ਕਿਹੜਾ ਕੋਈ ਕੰਮ ਕਰਨ ਡਿਆ, ਕਿਹੜਾ ਨਹੀਂ ਕਰਨ ਡਿਆ, ਝੱਟ ਸਿੱਖ ਲੈਣਾ। ਚੰਗਾ, ਚੱਲ ਜਾ ਬਾਹਰ ਇੱਥੋਂ ਮੇਰੇ ਲਾਗੋਂ, ਤੈਨੂੰ ਮੈਂ ਦੱਸ ਦਿੰਦਾ, ਮੈਂ ਚਪੇੜ ਮਾਰਨੀ ਆ ਤੇਰੇ ਮੂੰਹ ਦੇ ਉੱਤੇ।
ਪਹਿਲੀ ਗੱਲ ਮੇਰੀ ਮੰਮੀ ਨੂੰ ਏਦਾਂ ਨਹੀਂ ਕਹਿਣਾ।
ਅੱਛਾ, ਤੇਰੀ ਮੰਮੀ ਨੂੰ ਨਹੀਂ ਏਦਾਂ ਕਹਿਣਾ, ਤੈਨੂੰ ਕਹਿਣਾ। ਵੇਖ ਜ਼ਬਾਨ ਕਿੱਦਾਂ ਚੱਲਦੀ, ਗਾੜੀਆਂ ਪਟਾਕੇ ਪਾਉਂਦਾ। ਰੋਟੀ ਮਿਲਦੀ ਆ ਨਾ ਤੇ ਚੁੱਪ ਕਰਕੇ ਖਾਈ ਜਾ, ਮੰਮੀ ਦਾ ਚਮਚਾ ਨਾ ਹੋਵੇ ਤੇ।
ਤੇ ਤੇਰੀ ਕੁੜੀ ਤੇ ਤੇਰਾ ਵੀ ਤੇ ਚਮਚਾ ਹੀ ਆ।
ਏਦਾਂ ਹੀ ਆ ਨਾ ਫਿਰ, ਕੁੜੀ ਨੇ ਮੇਰਾ ਹੀ ਚਮਚਾ ਬਣਨਾ ਵਾ। ਤੂੰ ਇੱਥੇ ਨਾਨਕੇ ਰਹਿਣਾ ਵਾ ਤੇ ਨਾਨਕਿਆਂ ਵਾਲੇ ਕੰਮ ਕਰਿਆ ਕਰ। ਤੈਨੂੰ ਮੈਂ ਦੱਸਦਾ ਕਿੱਦਾਂ ਮਾਮੀਆਂ ਚ ਰਹੀਦਾ, ਸਿੱਖ ਲਾ।
ਤੂੰ ਵੀ, ਤੇਰੀ ਕੁੜੀ ਵੀ ਫਿਰ ਸਿੱਖ ਲੈ।
ਮੇਰੀ ਕੁੜੀ ਨਾਨਕੇ ਨਹੀਂ ਜਾਂਦੀ, ਮੇਰੀ ਕੁੜੀ ਮੈਂ ਸਾਂਭਣ ਡਈ ਆ। ਅਸੀਂ ਤੈਨੂੰ ਸਾਂਭਣ ਡਏ ਆ, ਤੂੰ ਆਪਣੇ ਦਾਦਕੇ ਜਾ, ਦਾਦੀ ਤੇ ਰੋਹ ਪਾ ਜਿੰਨੇ ਤੇਰਾ ਚੱਲਣਾ ਵਾ।
ਕੋਈ ਗੱਲ ਨੀ, ਤੇ ਇਹ ਤੂੰ ਵੀ ਤੇ ਉਹਦੀ ਮਾਂ ਤੇ ਉਹਨੇ ਵੀ ਤੇਰੀ ਕੁੜੀ ਨੇ ਝੱਲਣਾ ਹੀ ਆ।
ਚੱਲ ਜਾ, ਚੱਲ ਜਾ ਤੇ ਜਵਾਬ ਕਿੱਦਾਂ ਘੜ ਘੜ ਰੱਖੇ ਆ, ਚਪੇੜ ਮਾਰੂ ਬੂਥੇ ਦੇ ਉੱਤੇ, ਕਿੱਦਾਂ ਬੋਲਦਾ ਗਾੜੀ, ਅੜਕਣੇ ਦਾ ਮੜਕਣਾ ਦਿੰਦਾ। ਇਹਦਾ ਤੇ ਮੈਨੂੰ ਸਿਆਪਾ ਵੱਢਣਾ ਹੀ ਪੈਣਾ ਵਾ। ਕਰਦੀ ਆ ਗੱਲ ਇਹਦੀ ਦਾਦੀ ਦੇ ਨਾਲ ਤੇ ਲੈ ਕੇ ਜਾ ਇਹਨੂੰ ਇੱਥੋਂ। ਹੁਣ ਤੇ ਵਾਵਾ ਹੱਥ ਆਇਆ ਵਾ, ਇੰਨੀ ਇਹਦੀ ਜ਼ੁਬਾਨ ਚੱਲਦੀ, ਹਾਏ ਓ ਰੱਬਾ, ਜੇ ਕਿਤੇ ਹੋਰ 2 ਸਾਲ ਇੱਥੇ ਰਹਿ ਗਿਆ, ਇਹ ਤੇ ਵਿਖਾਲੂ ਤਾਰੇ ਤੇ ਨਾਲੇ ਚੜਾਊਗਾ ਮੇਰੀ ਕੁੜੀ ਨੂੰ ਭੂਵੇ। ਇਹ ਤੇ ਬਹੁਤ ਬੋਲਦਾ। ਇਹਦੇ ਵਾਲਾ ਤੇ ਨਾ ਫਾਹਾ ਮੈਂ ਵੱਢਦੀ ਆ ਨਾ, ਅੰਤਰੇ ਨੂੰ ਕੱਢਦੀ ਘਰੋਂ। ਇਹਦੀ ਮਾਂ ਨੇ ਵੀ ਲਹੂ ਸੁਕਾਇਆ ਸੀ ਨਾ, ਤੇ ਇਹਨੇ ਵੀ ਮੇਰਾ ਉਨਾ ਹੀ ਸੁਕਾਇਆ ਵਾ। ਹੁਣ ਵੇਖੀ ਪੁੱਤ, ਤੇਰਾ ਕੀ ਹਸਰ ਹੁੰਦਾ ਵਾ। ਕਰਦੀ ਆ ਇਹਦੇ ਦਾਦੀ ਇਹਦੀ ਨੂੰ ਫੋਨ ਵੀ ਇਹਨੂੰ ਲੈ ਜਾਓ ਆਣ ਕੇ। ਵੇਖੀ ਕਿੱਦਾਂ ਭੱਜੇ ਆਉਣਾ ਵਾ, ਜਦੋਂ ਪਤਾ ਲੱਗ ਗਿਆ ਵੀ ਸੱਟ ਲੱਗ ਗਈ ਇਹਨੂੰ। ਇੱਕ ਤੇ ਇਹਨਾਂ ਦੀ ਇਹ ਬੜੀ ਆਦਤ ਮਾੜੀ, ਲੋਕੀ ਫੋਨ ਨਹੀਂ ਚੁੱਕਦੇ ਛੇਤੀ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਦੀਦੀ, ਹੋਰ ਸੁਣਾਓ ਕੀ ਹਾਲ ਚਾਲ ਆ?
ਹਾਂਜੀ, ਆਪਣਾ ਸੁਣਾਓ ਤੁਸੀਂ?
ਆਪਣਾ ਵੀ ਠੀਕ ਠਾਕ ਆ। ਤੁਸੀਂ ਸੁਣਾਓ ਕੀ ਕਰਨ ਡਏ?
ਕੁਛ ਵੀ ਨਹੀਂ, ਵਿਹਲੇ ਬੈਠੇ ਹਾਂ।
ਅੱਛਾ, ਹੋਰ ਬੱਚੇ ਗਏ ਸਕੂਲ?
ਹਾਂਜੀ ਹਾਂਜੀ, ਬੱਚੇ ਟਿਊਸ਼ਨ ਗਏ ਆ।
ਅੱਛਾ ਅੱਛਾ, ਚਲੋ ਵਧੀਆ ਕੇ। ਹੋਰ ਸਿਹਤਾਂ ਕਿੱਦਾਂ?
ਹਾਂਜੀ। ਸਭ ਠੀਕ ਠਾਕ ਆ। ਕਮਲ ਦਾ ਕਿੱਦਾਂ, ਠੀਕ ਵਾ?
ਕੰਬਲ ਦਾ ਹੀ ਦੱਸਣ ਲਈ ਫੋਨ ਕੀਤਾ ਸੀ। ਕੁਛ ਨੀ ਹਾਲ ਕੰਬਲ ਦਾ, ਡਿੱਗ ਗਈ ਆ।
ਕੀ ਹੋਇਆ ਵਾ?
ਡਿੱਗ ਗਈ ਸੀ ਪੌੜੀਆਂ ਤੋਂ ਤੇ ਸੱਟ ਲੱਗ ਗਈ ਆ ਜ਼ਿਆਦਾ।
ਹਾਂ, ਉਹ ਕਿੱਦਾਂ?
ਮੈਂ ਦੱਸਣ ਡਈ, ਪੌੜੀਆਂ ਤੋਂ ਡਿੱਗ ਗਈ, ਪੈਰ ਤਿਲਕ ਗਿਆ। ਤੇ ਉਹ
ਸੱਟ ਤੇ ਨਹੀਂ ਲੱਗੀ ਹੈਗੀ ਜ਼ਿਆਦਾ?
ਮੈਂ ਆਖਣ ਡਈ ਵੀ ਉਹਦੇ ਸਿਰ 'ਚ ਸੱਟ ਲੱਗ ਗਈ ਆ, ਨਾ ਤੇ ਉਹ ਕੂ ਹੀ ਸਕਦੀ ਆ ਤੇ ਨਾ ਉਹ ਬੋਲ ਹੀ ਸਕਦੀ ਹੁਣ। ਕੋਈ ਆਪਣਾ ਕੋਈ ਹੈ ਨਹੀਂ, ਇੰਨਾ ਰਿਸਪੌਂਸ ਨਹੀਂ ਦਿੰਦੀ ਗਾੜੀਆਂ ਗੱਲਾਂ ਬਾਤਾਂ ਦਾ ਵੀ। ਤੇ ਸੱਟ ਜ਼ਿਆਦਾ ਹੀ ਆ, ਮੰਜੇ ਤੇ ਹੀ ਆ, ਤੁਰ ਫਿਰ ਵੀ ਨਹੀਂ ਸਕਦੀ ਹੁਣ।
ਅੱਛਾ, ਬੋਲਦੀ ਵੀ ਨਹੀਂ ਆ?
ਨਹੀਂ ਨਹੀਂ, ਬੋਲਦੀ ਨਹੀਂ ਆ।
ਇਹ ਤੇ ਬੜਾ ਮਾੜਾ ਹੋਇਆ ਵਾ।
ਚਲੋ ਕੀ ਕਰਨਾ ਫਿਰ। ਤੇ ਤੁਹਾਡੇ ਲਈ ਨਾ ਇੱਕ ਖੁਸ਼ਖਬਰੀ ਆ।
ਉਹ ਕਿਹੜੀ?
ਮੈਂ ਤੁਹਾਨੂੰ ਆਨੀ ਆ ਵੀ ਤੁਸੀਂ ਆਂਦੇ ਸੀ ਨਾ ਵੀ ਮੈਂ ਆ ਮੁੰਡਾ ਖੜਨਾ ਵਾ ਕੰਬਲ ਦਾ।
ਹਾਂਜੀ ਹਾਂਜੀ, ਉਹ ਤੇ ਮੰਮੀ ਉਦੋਂ ਰਹਿਣ ਨਹੀਂ ਸੀ, ਘਲਾਉਂਦੇ ਨਹੀਂ ਹੈਗੇ, ਉਹ ਤੇ ਰੱਖਦੇ ਸੀ ਤੇ ਬਦੋ ਬਦੀ ਲੈ ਆਏ।
ਹਾਂ, ਤੇ ਤੂੰ ਹੁਣ ਏਦਾਂ ਕਰ ਵੀ ਆਪਣਾ ਇਹਨੂੰ ਆਣ ਕੇ ਤੇ ਲੈ ਜਾ।
ਅਸੀਂ ਦੀਦੀ ਕਿੱਦਾਂ ਆਵਾਂਗੇ ਤੇ ਇਹ ਕੁਛ ਕਹੂ ਨਾ ਮੰਮੀ ਤੁਹਾਡੀ?
ਮੰਮੀ ਨੇ ਕੀ ਕਹਿਣਾ ਵਾ, ਜਦੋਂ ਤੁਸੀਂ ਆਣ ਕੇ ਕਹਿ ਤਾ ਤੇ ਫਿਰ ਉਹਨਾਂ ਨੂੰ ਘਲਾਉਣਾ ਹੀ ਪੈਣਾ ਵਾ। ਤੁਸੀਂ ਇੱਕ ਵਾਰੀ ਪੁੱਛ ਲਿਓ ਨਾ ਕੀ ਆਂਦੇ ਆ।
ਆ ਚਲੋ ਫਿਰ ਮੈਂ ਮੰਮੀ ਇੱਥੇ ਸੱਸ ਆਪਣੀ ਨਾਲ ਮੈਂ ਸਲਾਹ ਕਰੂੰਗੀ ਕੀ ਆਂਦੇ ਆ। ਤੇ ਪਰ ਇੱਥੇ ਵੀ ਨਾ ਏਦਾਂ ਹੀ ਕਰਦੀ ਹੁੰਦੀ ਸੀ, ਹੁਣ ਵੀ ਇੱਥੇ ਵੀ ਕੀਤਾ ਹੋਣਾ ਕੁਛ, ਜਿਹੜੀ ਪੌੜੀਆਂ ਚੋਂ ਡਿੱਗੀ ਆ। ਟੱਪਦੀ ਤੇ ਰਹਿੰਦੀ ਆ।
ਕਰਨਾ ਕੀ ਆ ਭੈਣਾ, ਹੈ ਨੀ ਟਿਕਣ ਨਹੀਂ ਦਿੰਦੀ। ਇੱਥੇ ਵੀ ਕੋਈ ਨਾ ਕੋਈ ਉਂਗਲਾਂ ਲਾਈ ਜਾਣੀਆਂ, ਕਦੀ ਭਰਾ ਨੂੰ ਲਾਤੀਆਂ, ਚੁੱਕਣਾ ਦਈ ਗਈ, ਕਦੀ ਮਾਂ ਨੂੰ ਲਾਤੀਆਂ, ਇਹ ਭਾਬੀ ਏਦਾਂ ਕਰਦੀ ਆ। ਜਦੋਂ ਕਿਸੇ ਨਾਲ ਮਾੜਾ ਚੰਗਾ ਕਰਨਾ ਤੇ ਫਿਰ ਗਾੜੀ ਆਉਣਾ ਵਾ।
ਤੇ ਇੱਥੇ ਵੀ ਭਾਬੀ ਏਦਾਂ ਹੀ ਕਰਦੀ ਹੁੰਦੀ ਸੀ ਇਹ। ਇਹਨੇ ਕਦੀ ਇਹਨੂੰ ਉਂਗਲ ਲਾ ਦੇਣੀ, ਕਦੀ ਸੱਸ ਨੂੰ ਲਾ ਦੇਣੀ, ਕਦੀ ਕੁਛ ਕਰਨਾ।
ਤੇ ਇਹਨੇ ਮੇਰੇ ਦੁਆਲੇ ਕਰ ਦੇਣਾ ਤੇ ਉਧਰੋਂ ਆਪਣੇ ਪੇਕੇ ਫੋਨ ਕਰ ਦੇਣਾ ਤੇ ਭਾਜੀ ਨੇ ਤੇ ਤੁਹਾਡੀ ਸੱਸ ਨੇ ਆਣ ਕੇ ਤੇ ਮੇਰੇ ਦੁਆਲੇ ਹੋ ਜਾਣਾ, ਮੇਰਾ ਹੀ ਕਸੂਰ ਕੱਢਣਾ ਕਿ ਹਾਂ ਹਾਂ ਤੇਰੀ ਗਲਤੀ ਸਾਰੀ।
ਆਹੋ, ਹੁਣ ਵੀ ਮੇਰਾ ਹੀ ਕਸੂਰ ਨਿਕਲਦਾ ਵਾ ਕਿ ਆਂਦੇ ਤੂੰ ਆਨੀ ਹੁੰਨੀ ਕੁੜੀ ਨੂੰ ਤੂੰ ਚੰਗਾ ਨਹੀਂ ਸਮਝਦੀ, ਤਾਂ ਕਰਕੇ ਆਹ ਕੰਮ ਹੋਇਆ, ਤੇਰੀ ਵਜ੍ਹਾ ਨਾਲ ਪਈ ਹੈ। ਪਤਾ ਨਹੀਂ ਹੈਗਾ ਵੀ ਉਹਦੀਆਂ ਆਪਣੀਆਂ ਹੀ ਗਲਤੀਆਂ ਜਿਹੜੀਆਂ ਉਹਦੇ ਗਾੜੀ ਆਉਣ ਡਈਆਂ ਵਾ ਤੇ ਨਾ ਮੇਰਾ ਲੱਗ ਗਿਆ। ਚੱਲ ਠੀਕ ਆ, ਮੈਂ ਨਾ ਫਿਰ ਬਾਅਦ ਚ ਗੱਲ ਕਰਦੀ ਤੁਹਾਡੇ ਨਾਲ, ਚੰਗਾ?
ਠੀਕ ਜੀ, ਠੀਕ ਜੀ, ਕੋਈ ਨੀ, ਮੈਂ ਸੱਸ ਨਾਲ ਗੱਲ ਕਰਦੀ ਆ ਸਲਾਹ ਤੇ ਇਹ ਕੀ ਆਂਦੇ ਆ।
ਹਾਂ ਹਾਂ, ਚੱਲ ਠੀਕ ਆ, ਚੰਗਾ।
ਚੰਗਾ।
ਹਾਏ ਰੱਬਾ, ਕੋਈ ਸੁਣ ਹੀ ਨਾ ਲਵੇ। ਮੈਂ ਤੇ ਆਊਂ ਨਾ ਚੁੱਪ ਚਾਪ ਹੋ ਕੇ ਤੇ ਗੱਲੀਂ ਪਈ ਉਹਦੇ, ਵੇਖਿਆ ਹੀ ਨਹੀਂ ਆਸਾ ਪਾਸਾ ਵੀ ਕੋਈ ਮੇਰੀਆਂ ਗੱਲਾਂ ਹੀ ਨਾ ਸੁਣਦਾ ਹੋਵੇ।
ਅਕਲ ਤੇ ਨਾ ਮੌਤ, 6 ਮਹੀਨੇ ਆ ਗਏ ਮੂੰਹ ਚੁੱਕਿਆ ਨੂੰ ਫੋਨ ਕਰਤਾ, ਅੱਗੋਂ ਨਹੀਂ ਪਿੱਛੋਂ ਨਹੀਂ ਕਦੀ।
ਕੀ ਗੱਲ ਮੈਂ ਇੰਨਾ ਗਰਮ ਹੋ ਕੇ ਆਇਆ ਗੁਰਨਾਮ ਤੋਂ ਬਾਹਰੋਂ?
ਮਾਤਾ ਗਰਮ ਨਾ ਹੋਵਾਂ ਤੇ ਕੀ ਕਰਾਂ, ਅੱਗੇ ਵੀ ਤੁਹਾਡੇ ਘੱਟ ਪਈ ਆ, ਕਵਲ ਦੇ ਸਹੁਰੇ ਫੋਨ ਆਇਆ ਈ ਓ।
ਤੇ ਫੋਨ ਤਾਂ ਨਾ ਪੁੱਤ ਓਦਾਂ ਕੀਤਾ, ਉਹ ਸੱਟ ਦਾ ਪਤਾ ਲੱਗਾ, ਉਹ ਕਹਿੰਦੇ ਨੇ ਰਾਜੀ ਬਾਜੀ ਪੁੱਛ ਲੈਨੇ ਆ।
ਨਹੀਂ ਅੱਗੇ ਤੇ ਰੋਜ਼ ਹੀ ਫੋਨ ਇੱਥੇ ਕਰਦੇ ਸੁੱਖ ਤੇ ਉੱਠਦੇ ਸਾਰ ਹੀ। ਪਤਾ ਕੀ ਆਂਦੀ ਸੱਸ ਉਹਦੀ, ਅਸੀਂ ਮੁੰਡਾ ਲੈਣ ਆਉਣਾ ਈ ਓ।
ਤੇ ਨਹੀਂ ਉਹਨਾਂ ਨੂੰ ਤੇ ਮੈਂ ਮੁੰਡਾ ਚੰਗੀ ਤਰ੍ਹਾਂ ਦਊਂਗੀ। ਉਹਨਾਂ ਨੇ ਆਖਿਆ ਬਣ ਤਣ ਕੇ ਆਉਣ ਮੁੰਡਾ ਲੈਣ ਕੇ, ਹੁਣ ਫੋਨ ਕਰਨਗੇ ਤੇ।
ਅਗਲੀ ਆਂਦੀ ਫੋਨ ਕੀਤਾ ਮੈਂ ਮੁੰਡਾ ਘੱਲ ਦੋ, ਨਹੀਂ ਤੇ ਮੈਂ ਪੰਚਾਇਤ ਲੈ ਕੇ ਆਉਂਗੀ, ਜੇ ਫੇਰ ਨਾ ਮੰਨੇ ਤੇ ਥਾਣੇ ਕਚਹਿਰੀ ਜਾਊਂ ਮੈਂ ਆਂਦੀ।
ਕੋਈ ਨਹੀਂ, ਚੱਲ ਜਾਣ ਜਿੱਥੇ ਮਰਜ਼ੀ ਚੱਲ ਜਾਣ, ਅਸੀਂ ਗਾੜੀ ਚੂੜੀਆਂ ਨਹੀਂ ਪਾਈਆਂ, ਕੇਸ ਕਰ ਦੇਣ ਜੋ ਮਰਜ਼ੀ ਕਰ ਦੇਣ, ਅਸੀਂ ਉਹਨਾਂ ਕੋਲ ਡਰਦੇ ਨਹੀਂ। ਮੇਰੀ ਧੀ ਪਈ ਮੰਜੇ ਤੇ, ਹੁਣ ਮੈਂ ਮੁੰਡਾ ਆਪਣਾ ਵੀ ਦੂਰ ਕਰਦਾ ਉਹਨਾਂ ਆਪਣੀ ਧੀ ਆਪਣੀ ਤੋਂ।
ਉਹ ਮਾਤਾ ਪਹਿਲਾਂ ਤਾਂ ਉਹਨਾਂ ਸ਼ਰਮ ਆਈ ਨੌ ਸੱਸ ਨੂੰ, ਉਦੋਂ ਤਾਂ ਕਦੀ ਵੜੀਆਂ ਨੀ ਇੱਥੇ, ਨਾ ਕਿਤੇ ਮਗਰ ਖਬਰ ਲਈ, ਹੁਣ ਨੂੰ ਬੜਾ ਚੇਤਾ ਆ ਗਿਆ ਨਾ ਮੁੰਡੇ ਦਾ।
ਹੈ ਨੀ ਗੱਲ ਉਦੋਂ ਉਹਨਾਂ ਨੂੰ ਆਨਾ ਵੀ ਉਦੋਂ ਦੀਆਂ ਕਿੱਥੇ ਗਈਆਂ ਤੁਸੀਂ ਮੁੰਡੇ ਵਾਲੀਆਂ, ਅੱਜ ਤੁਹਾਨੂੰ ਮੁੰਡੇ ਦਾ ਚੇਤਾ ਆ ਗਿਆ।
ਉਹ ਮੈਂ ਫੇਰ ਵੱਧ ਘੱਟ ਬੋਲਦਾ ਨਾ, ਮੇਰੀ ਗੱਲ ਟਲ ਤੇ ਚੜ ਜਾਂਦੀ, ਗਲਤ ਬੋਲਦਾ ਵਾ। ਮੈਂ ਚੁੱਪ ਕੀਤਾ ਭਲਮਾਨ ਸੀ ਨਾ ਕਿ ਖਰੇ ਕੀ ਫੇਰ ਆਖਣਾ ਗਾੜੀ ਬੋਲਦਾ ਸਾਡੇ।
ਕੋਈ ਨੀ ਤੇ ਬੋਲ ਲੈਣਾ ਜੋ ਤੇਰੇ ਮੂੰਹ ਗਾੜੀ ਆਉਂਦਾ ਹੈਗਾ, ਉਹਨੂੰ ਕੋਈ ਡਰ ਨੀ ਗਾ ਪਿਆ ਉਹਨਾਂ ਦਾ ਹੈਗਾ।
ਆਉਣਾ ਇਹਨਾਂ ਲੈਣ ਫੇਰ ਵੀ ਦੱਸੂ ਮੈਨੂੰ ਵੀ ਕਿੱਦਾਂ ਬੋਲੀਦਾ ਗਾੜੀ।
ਆ ਜਾਣ ਲੈਣ, ਕੋਈ ਗੱਲ ਨੀ, ਸਾਂਭ ਲਾਂਗੇ ਅਸੀਂ ਆਪੇ ਹੀ ਉਹਨਾਂ ਨੂੰ।
ਦਊਂ ਇਹਨੂੰ ਮੁੰਡਾ ਮੈਂ ਚੰਗੀ ਤਰ੍ਹਾਂ ਇਹਨਾਂ ਨੂੰ।
ਹੁਣ ਮੈਂ ਆਪਣੀ ਧੀ ਇੱਕ ਪਾਸੇ ਮੇਰੀ ਮੰਜੇ ਤੇ ਪਈ, ਇੱਕ ਪਾਸੇ ਮੈਂ ਦੋਹਤਾ ਆਪਣਾ ਦੂਰ ਕਰਦਾ।
ਹੱਦ ਹੋਈ ਇਹਨਾਂ ਵਾਲੀ।
ਮੰਮਾ, ਮੰਮਾ, ਮੇਰੇ ਵੱਲ ਦੇਖੋ। ਮੰਮਾ, ਮੰਮਾ, ਮਾਮੇ ਨੂੰ ਫੋਨ ਆਇਆ ਸੀ ਕਿ ਦਾਦੀ ਆਂਦੀ ਆ ਕਿ ਇਹਨੂੰ ਲੈ ਜਾਣਾ ਵਾ। ਵੇਖ ਲਓ ਮੰਮਾ, ਮੈਂ ਤੁਹਾਡੇ ਤੋਂ ਬਿਨਾਂ ਨਹੀਂ ਜਾਣਾ। ਮੰਮਾ, ਮੰਮਾ, ਜੇ ਤੁਸੀਂ ਚਲੋਗੇ ਤੇ ਮੈਂ ਵੀ ਜਾਣਾ। ਮੰਮਾ, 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 ਉੱਠੋ। ਮੰਮਾ, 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 ਤੁਹਾਡੇ ਤੋਂ ਬਗੈਰ ਮੇਰਾ ਜੀਅ ਵੀ ਨਹੀਂ ਲੱਗਣਾ। ਨਾਲੇ ਚਾਚੀ ਦੱਸਾਂ ਮੈਨੂੰ ਕੋਈ ਚੀਜ਼ ਵੀ ਨਹੀਂ ਦਿੰਦੀ, ਆਪਣੇ ਚੀਜ਼ਾਂ ਨੂੰ ਦਿੰਦੀ ਆ ਕਹਿੰਦੀ, ਨਾਲੇ ਕਹਿੰਦੀ ਆ ਮੈਂ ਤੁਹਾਨੂੰ ਸਕੂਲ ਵੀ ਨਹੀਂ ਭੇਜਿਆ ਕਰਨਾ, ਨਾਲੇ ਮੈਨੂੰ ਮਾਰਦੀ ਆ, ਉਹਨੇ ਮੈਨੂੰ ਅੰਦਰ ਦੇਣਾ। ਮੰਮਾ, ਮੰਮਾ।
ਪੁੱਤ ਤੂੰ ਕਾਹੇ ਏਦਾਂ ਕਰਦਾ ਵਾ? ਆਵੇ ਤੇਰੀ ਨਾਨੀ ਜੋ ਹੈਗੀ ਐ, ਮੇਰੀ ਧੀ ਜਾਊਗੀ ਤੇ ਤੂੰ ਜਾਏਂਗੀ, ਉਹਨਾਂ ਚਿਰ ਤੂੰ ਵੀ ਨਾ ਪੁੱਤ ਜਾਏਂਗਾ, ਇੱਥੇ ਹੀ ਰਹੇਂਗਾ ਤੂੰ ਮੇਰੇ ਕੋਲ ਹੀ। ਅਸੀਂ ਕਦੇ ਵੀ ਨਹੀਂ ਭੇਜਦੇ, ਆਤ ਲੈਣ ਤੇ ਦਾਦੀ ਨੂੰ ਲੈਣ, ਉਹਨੂੰ ਮੈਂ ਪੱਠੇ ਪਾ ਕੇ ਘਲਾਉਂ ਚੰਗੀ ਤਰ੍ਹਾਂ।
ਨਾ ਨਾਨੀ ਜੀ, ਮੇਰੇ ਮੰਮਾ ਕਦੋਂ ਠੀਕ ਹੋਣਗੇ?
ਉੱਠ ਖਲੋਣਾ ਪੁੱਤ ਨੇ ਹੋਰ ਦਿਹਾੜੀ ਡੰਗ ਨੂੰ ਮੰਮਾ ਨੇ ਵੀ ਉੱਠ ਕੇ ਤੈਨੂੰ ਵੇਖੀ ਪਰੌਂਠੀਆਂ ਬਣਾ ਕੇ ਦਿਆ ਕਰਨੀਆਂ ਵਾ ਦੇਸੀ ਘਿਓ ਦੀਆਂ।
ਨਾਨੀ ਜੀ, ਮੇਰੇ ਮੰਮਾ ਮੇਰੇ ਨਾਲ ਬੋਲਦੇ ਵੀ ਨਹੀਂ ਆ।
ਬੋਲਣ ਡੈ ਪੈਣਾ ਪੁੱਤ ਨੇ, ਤੂੰ ਕਿਹ ਏਦਾਂ ਕਰਦਾ ਵਾ?
ਮੈਂ ਪਹਿਲਾਂ ਆਪਣੀ ਮੰਮਾ ਦੇ ਹੱਥਾਂ ਦੀਆਂ ਰੋਟੀਆਂ ਖਾਣੀਆਂ, ਬੜੀਆਂ ਸਵਾਦ ਲੱਗਦੀਆਂ ਸੀ। ਜਿਹੜੀ ਮਾਮੀ ਆ ਨਾ, ਮੈਂ ਰੋਟੀ ਮੰਗਦਾ ਵਾ ਨਾ, ਦੇ ਦਿੰਦੀ ਇੱਕ, ਕਹਿੰਦੀ ਤੂੰ ਕਿੰਨੀਆਂ ਖਾ ਲਈਆਂ, ਦਿੰਦਾ ਕਿਉਂ ਨੀ? ਕਦੀ ਕਹਿੰਦੀ ਢਿੰਗ ਫਲਾਣ।
ਚੱਲ ਕੋਈ ਗੱਲ ਨਹੀਂ ਪੁੱਤ, ਉੱਠ ਖਲੋਣਾ ਮੰਮਾ ਨੇ ਮੰਜੇ ਤੇ, ਤੂੰ ਕਿੱਦਾਂ ਕਰਦਾ ਮੇਰਾ ਪੁੱਤ? ਚੁੱਪ ਕਰ ਜਾ।
ਠੀਕ।
ਗੁਰਨਾਮ ਨਿਕਲੇਗਾ ਬਾਹਰੋਂ, ਗੱਡੀ ਵਾਲੇ ਨੇ ਆ ਜਾਣਾ, ਦਵਾਈ ਜਾਣਾ ਨੀ ਗਾ ਲੈਣ ਕੁੜੀ ਦੀ।
ਆ ਗਿਆ ਮੰਮੀ, ਪੈਸੇ ਗਿਣ ਡਿਆ ਸੀ ਤੇ ਪੈਸੇ ਤੇ ਮਾਤਾ ਥੋੜੇ ਅੱਜ, ਇੰਨੇ ਨਾਲ ਸਰਨਾ ਨਹੀਂ ਉੱਥੇ।
ਕਿੰਨੇ ਆ?
ਇਹ ਸਾਰਾ 6000 ਰੁਪਈਆ ਤੇ 15-20 ਹਜ਼ਾਰ ਉੱਥੇ ਲੱਗ ਜਾਂਦਾ ਵਾ। ਉਹਨਾਂ ਫੇਰ ਸਕੈਨਿੰਗ ਕਰਨੀ ਸਿਰ ਦੀ, 6000 ਦੇ ਸਕੈਨਿੰਗ ਦਾ ਲੱਗਦਾ ਤੇ 5000 ਡਾਕਟਰ ਦੀ ਫੀਸ, ਦਵਾਈਆਂ ਪਾ ਕੇ 20,000 ਨੂੰ ਹੱਥ ਫੇਰ ਜਾਂਦੇ, ਫੇਰ ਕਿਰਾਇਆ ਵੀ ਗੱਡੀ ਦੇਣਾ ਵਾ। ਮੈਂ ਤੇ ਮੰਮੀ ਭਲਾ ਕੀ ਆਨਾ ਵਾ, ਕਵਲ ਦੇ ਸਹੁਰਿਆਂ ਨੂੰ ਫੋਨ ਲਾ, ਅੱਗੋਂ ਪੁੱਛਣ ਬੜਾ ਫੋਨ ਲਾਉਂਦੇ, ਅਸੀਂ ਮੁੰਡਾ ਖੜਨਾ, ਉਹ ਪੈਸੇ ਨੀ ਲਾ ਸਕੇ, ਗੱਲ ਗੋਲੀ ਵੱਜੀ ਇਹਨਾਂ ਨੂੰ।
ਗੁਰਨਾਮ, ਮੈਂ ਤੈਨੂੰ ਇੱਕੋ ਗੱਲ ਦੱਸਾਂ, ਮੈਂ ਕਿ ਨਹੀਂ ਉਹਨਾਂ ਨੇ ਪੈਸੇ ਨੂੰ ਆਖਣਾ, ਉਹਨਾਂ ਆਖਣਾ ਧੀ ਘਰ ਭਾਲੀ, ਹੁਣ ਧੀ ਨੂੰ ਸੱਟ ਲੱਗ ਗਈ, ਹੁਣ ਪੈਸੇ ਮੇਥੋਂ ਮੰਗਣ ਡੈ ਪਏ ਆ, ਸਾਡੇ ਕੋਲ ਮੰਗਣ ਡੈ ਪਏ। ਮੈਂ ਨਹੀਂ ਉਹਨਾਂ ਕੋਲ ਪੈਸਾ ਮੰਗਣਾ। ਇਲਾਜ ਹੁੰਦਾ ਠੀਕ ਵਾ, ਨਹੀਂ ਹੁੰਦਾ ਤੇ ਬੇਸ਼ੱਕ ਰਹਿਣ ਦੇ।
ਮਾਤਾ, ਮੈਂ ਕਦੋਂ ਆਨਾ ਵੀ ਇਲਾਜ ਨਹੀਂ ਕਰਾਉਣਾ ਭੈਣ ਦਾ? ਮੈਂ ਤੇ ਆਖਣ ਡਿਆ ਵੀ ਉਦਾਂ ਫੋਨ ਕਰਦੇ ਹੀ ਆ, ਉਹਨਾਂ ਦਾ ਫਰਜ਼ ਨਹੀਂ ਬਣਦਾ? ਹੁਣ ਸਾਡੇ ਹਾਲਾਤ ਵੇ ਤਿੰਨਾਂ ਕਿੱਲੇ ਮਾਤਾ ਬਣਦਾ ਕੀ ਆ, ਕਿੰਨਾ ਖਰਚਾ ਵਾ, ਜਿੰਨੇ ਜੋੜੇ ਸੀ ਨਾ ਲੱਖ ਸਵਾ ਲੱਖ ਸਾਰਾ ਹੀ ਲੱਗ ਗਿਆ ਭੈਣ ਤੇ। ਹੁਣ ਮੈਂ ਤਾਂ ਕਿੱਥੋਂ ਚੋਚਾ ਲਾਈ ਜਾਵਾਂ?
ਮੰਮੀ ਵੇਖੋ, ਜਿੰਨਾ ਚਿਰ ਤੇ ਸਾਡੀ ਪਹੁੰਚ ਪੈਂਦੀ ਸੀ ਨਾ, ਅਸੀਂ ਕਿਸੇ ਦੇ ਗਾੜੀ ਹੱਥ ਵੀ ਨਹੀਂ ਸੀ ਅੱਡੇ। ਹੁਣ ਸਾਡੀ ਹੋ ਗਈ ਆ ਜੇਬ ਖਾਲੀ, ਅਸੀਂ ਕਿੰਨਾ ਕੁ ਚਿਰ ਇਹਦਾ ਇਲਾਜ ਕਰਾਈ ਜਾਈਏ? ਤੇ ਜੇ ਅਸੀਂ ਇਹਦੇ ਸਹੁਰਿਆਂ ਨੂੰ ਮਾੜਾ ਮੋਟਾ ਸੁਣਾ ਦਿੰਨੇ ਵੀ ਆ, ਖਨੀ ਕੋਈ ਪੈਸਾ ਧੇਲਾ ਦੇ ਹੀ ਦੇਣ। ਅਗਲੇ ਆਂਦੇ ਹੋਣੇ ਆ, ਆਕੜ ਦੇ ਮਾਰਿਆਂ ਨੇ ਸਾਨੂੰ ਨਹੀਂ ਪੁੱਛਿਆ ਤੇ ਅਸੀਂ ਇਹਨੂੰ ਰੁਪਈਆ ਨਹੀਂ ਦੇਣਾ। ਮੇਰੀ ਗੱਲ ਸੁਣੋ, ਮੇਰੀ ਗੱਲ ਮੰਨੋ, ਤੁਸੀਂ ਏਦਾਂ ਕਰੋ, ਉਹਦੇ ਸਹੁਰਿਆਂ ਨੂੰ ਫੋਨ ਕਰੋ, ਭਲਾ ਕਿੱਥੋਂ ਕੂੰਦੇ ਆ, ਮੂੰਹ ਤੇ ਸਿੰਗੋ ਉਹਨਾਂ ਦਾ।
ਪਰਮਜੀਤ, ਉਹਨਾਂ ਨੇ ਨਹੀਂ ਪੈਸਾ ਦੇਣਾ, ਉਹਨਾਂ ਨੂੰ ਸੱਟ ਲੱਗੀ ਦਾ ਕਿੱਦਾਂ ਦਾ ਪਤਾ ਲੱਗਾ, ਆਏ ਕਿਤੇ ਪਤਾ ਲੈਣ? ਅਸੀਂ 10 ਮਿੰਟ ਜਾ ਕੇ ਪਤਾ ਹੀ ਲੈ ਆਈਏ ਤੇ ਪੈਸੇ ਉਹਨਾਂ ਨੇ ਕਿੱਥੋਂ ਲਾ ਦੇਣੇ ਉਹਨਾਂ ਨੇ?
ਮਾਤਾ, ਪਰਮਜੀਤ ਸਹੀ ਕਹਿਣ ਡਈ ਆ, ਪੁੱਛਣ 'ਚ ਕੋਈ ਹਰਜ ਨਹੀਂ। ਕੀ ਆਂਦੇ ਹੁੰਦੇ, ਸਭ ਕਹਿਣਾ ਦਊ ਮੂਸਾ ਤੇ ਘਰ ਨੂੰ ਨਾ ਆਉਣ ਦਊਗਾ, ਕੁੱਖ ਨਹੀਂ ਹੁੰਦਾ। ਪੁੱਛਣ 'ਚ ਕੀ ਹਰਜ? ਜਿੱਦਾਂ ਆਖਣ ਡਈ ਸੱਸ ਉਹਦੀ ਵੀ ਮੁੰਡਾ ਲੈ ਜਾਣਾ, ਹੋ ਜਾਂਦਾ ਮਨ ਬਦਲ ਗਿਆ ਹੋਵੇ ਇਹਦੇ ਪ੍ਰਤੀ ਕਿ ਨਹੀਂ?
ਮਨ ਨਹੀਂ ਉਹਨਾਂ ਦਾ ਗੁਰਨਾਮ ਬਦਲਣਾ, ਉਹਨਾਂ ਮੁੰਡਾ ਖੜਨਾ ਹੀ ਓ, ਮੁੰਡੇ ਨੂੰ ਫੇਰ ਉਹਨਾਂ ਨੇ ਠੁੱਡ ਮਾਰਨੇ ਹੀ ਉੱਥੇ, ਤੇ ਪੈਸਾ ਨਹੀਂ ਉਹਨਾਂ ਨੇ ਦਵਾਨੀ ਵੀ ਦੇਣੀ।
ਵੇਖੋ ਮੰਮੀ, ਮੇਰੀ ਗੱਲ ਸੁਣੋ, ਤੁਸੀਂ ਆਂਦੇ ਹੀ ਹੋ ਨਾ ਮੁੰਡਾ ਖੜਨਾ ਵਾ, ਕਵਲ ਦੇ ਹਾਲਾਤਾਂ ਦਾ ਤੇ ਪਤਾ ਨਹੀਂ ਆ ਵੀ ਗਾੜੀ ਗਾੜੀ ਕੀ ਬਣਨਾ ਵਾ ਤੇ ਕੀ ਨਹੀਂ ਬਣਨਾ। ਜੇ ਤੁਸੀਂ ਮੁੰਡਾ ਇੱਥੇ ਕਹੋ ਅਸੀਂ ਰੱਖਣਾ ਵਾ, ਤੇ ਭਲਕੇ ਇੱਥੋਂ ਪੈਲੀ ਬੰਨੇ ਦਾ ਹਿੱਸਾ ਕਰੋ ਤੇ ਉਹ ਅਸੀਂ ਦਿੰਨੇ ਆ। ਅਕਸਰ ਉਹ ਦਾਦੀ ਬਾਬੇ ਕੋਲ ਜਾਊਗਾ, ਉੱਥੇ ਚਾਹੇ ਮਾੜਾ ਚੰਗਾ ਇਹਨੂੰ ਪਾਲਣਗੇ, ਵੱਡਾ ਕਰਨਗੇ, ਆਪਣੀ ਜੇ ਜ਼ਮੀਨ ਜਾਇਦਾਦ ਦਾ ਹੱਕਦਾਰ ਬਣੂਗਾ। ਤੇ ਇੱਥੇ ਇਹਨੂੰ ਕੀ ਮਿਲਣਾ ਵਾ? ਤੁਸੀਂ ਆਪ ਸਿਆਣੇ ਹੋ, ਕੋਈ ਕਿਸੇ ਦੇ ਧੀਆਂ ਪੁੱਤਾਂ ਨੂੰ ਜ਼ਮੀਨਾਂ ਦਿੰਦਾ ਵਾ?
ਪਰਮਜੀਤ, ਤੂੰ ਤੇ ਆਪਣੀਆਂ ਮਾਰੀ ਚਲੀ ਜਾਨੀ। ਉਹਨਾਂ ਨੇ ਉਦੋਂ ਦੀ ਬਾਤ ਪੁੱਛੀ ਨਾ ਕੁੜੀ ਦੀ ਪੁੱਛੀ ਨਾ ਮੁੰਡੇ ਦੀ ਪੁੱਛੀ ਆ, ਤੇ ਕਿੱਦਾਂ ਮੈਂ ਹੁਣ ਛੇਤੀ ਨਾਲ ਆਪਣਾ ਦੋਤਾ ਧੱਕਦਾ ਉਹਨੂੰ ਮੈਂ?
ਮਾਤਾ, ਦੋਹਤੇ ਦੀ ਮੈਂ ਗੱਲ ਥੋੜੀ ਕਰਨ ਡਿਆ ਵਾਂ। ਗੱਲ ਤੇ ਰੋਟੀ ਪਾਣੀ ਚੱਲਣ ਡਈ, ਜਿੱਥੇ ਰੋਟੀ ਉਹਨੇ ਹੀ ਖਾਣੀ ਆ, ਉੱਥੇ ਦੋ ਫੁਲਕੇ ਉਹ ਵਿਚਾਰੇ ਖਾਈ ਜਾਂਦੇ। ਹੁਣ ਮੰਜੇ ਤੇ ਪੈ ਗਈ ਭੈਣ, ਬੜਾ ਔਖਾ ਵਾ। ਡਾਕਟਰ ਨਾਲ ਮੇਰੀ ਗੱਲ ਹੋਈ ਸੀ, ਉਹ ਆਂਦਾ ਸੀ ਪੱਕਾ ਨਹੀਂ ਕਹਿ ਸਕਦੇ ਵੀ ਉੱਠੇ ਮੰਜੇ ਤੋਂ ਤੇ ਨਾ ਉੱਠੇ। ਸਾਡਾ ਮਹੀਨੇ 'ਚ ਹੀ ਨਾ ਧੂੰ ਨਿਕਲ ਗਿਆ ਵਾ, ਜੋ ਸਾਡਾ ਹੱਥ ਪੱਲੇ ਸੀ ਨਾ ਸਾਰੀ ਪੂੰਜੀ ਸਾਰੀ ਲਾ ਬੈਠੇ, ਗਾੜੀ ਕਿੱਥੋਂ ਲਾਵਾਂਗੇ ਆਪਾਂ?
ਗੁਰਨਾਮ, ਮੈਂ ਤੇਰੀ ਗੱਲ ਨਾਲ ਸਹਿਮਤ ਵਾਂ, ਪਰ ਉਹਦਾ ਵੀ ਇਸ ਘਰ 'ਚ ਹਿੱਸਾ ਹੈਗਾ ਵਾ। ਉਹਨੂੰ ਹੁਣ ਮੈਂ ਕਿੱਥੇ ਧੱਕਾ ਦੇ ਦਾਂ ਵਿਚਾਰੀ ਨੂੰ? ਦੱਸੋ ਨਾ ਮੈਨੂੰ ਵੀ ਰਾਹ ਦਓ ਕੋਈ ਤੇ ਮੈਂ ਇਹਨੂੰ ਧੱਕਾ ਦੇ ਦਾਂ ਕਿਤੇ।
ਮਾਤਾ, ਧੱਕੇ ਦੇਣ ਕੌਣ ਆਖਣ ਡਿਆ ਵਾ? ਮੈਂ ਤੇ ਇਹਨਾਂ ਵੀ ਸਾਡੇ ਹਾਲਾਤ ਬਹੁਤ ਮਾੜੇ ਆ, ਸਾਡਾ ਤਾਂ ਆਪਣਾ ਮਾੜਾ ਗੁਜ਼ਾਰਾ ਮੁਸ਼ਕਲ ਹੋਣ ਡਿਆ ਵਾ ਤੇ ਕਿੱਥੋਂ ਵਿਚਾਰੇ ਦੇ ਪੈਸੇ ਲਾਵਾਂਗੇ, ਕਿੱਥੋਂ ਕਰਜ਼ਾ ਚੁੱਕਾਂਗੇ ਆਪਾਂ? ਮੈਨੂੰ ਤਾਂ ਕੋਈ ਦਿਖਦਾ ਨਹੀਂ ਗਾੜੀ।
ਮੰਮੀ, ਗੱਲ ਹੁੰਦੀ ਗੱਲ ਸਮਝਣ ਦੀ। ਨਾਲੇ ਮੇਰੀ ਗੱਲ ਸੁਣੋ, ਜੇ ਮਾੜਾ ਮੋਟਾ ਇਹਦੇ ਸਹੁਰਿਆਂ ਨੂੰ ਕਹਿ ਵੀ ਦਵਾਂਗੇ ਤੇ ਕੀ ਆਖਰ ਆ ਚੱਲੀ ਆ? ਤੁਸੀਂ ਸਾਡੀ ਗੱਲ ਕਿਉਂ ਨਹੀਂ ਸਮਝਣ ਡੇ? ਉਹਨਾਂ ਨੂੰ ਕਹੋ ਤੇ ਸਹੀ, ਬਹੁਤੇ ਨਹੀਂ ਥੋੜੇ ਹੀ ਦੇਣਗੇ। ਸਾਡੇ ਇੰਨੇ ਮੰਮੀ ਹਾਲਾਤ ਨਹੀਂ ਚੰਗੇ ਹੈਗੇ, ਜਿੰਨੀ ਕੁ ਕਮਾਈ ਆ ਇਹਦੇ ਤੇ ਲਾਤੀ ਤੇ ਸਾਡੇ ਹੋਰ ਖਰਚੇ ਨਹੀਂ ਹੈਗੇ।
ਪੰਮੀ, ਮੈਂ ਸਮਝਣ ਡਈ ਤੁਹਾਡੀ ਗੱਲ, ਮੈਂ ਐਡੀ ਨਿਆਣੀ ਨਹੀਂ, ਮੈਨੂੰ ਵੀ ਪਤਾ ਵਾ ਵੀ ਅਸੀਂ ਕਿੱਥੋਂ ਕੱਢ ਕੱਢ ਕੇ ਲਾਈ ਜਾਣੇ, ਮੈਂ ਸਭ ਕੁਝ ਜਾਣਨੀ ਆ, ਮੈਂ ਐਡੀ ਨਿਆਣੀ ਨਹੀਂ ਕੀ ਹੈਗੀ।
ਮਾਤਾ, ਮੈਂ ਤੈਨੂੰ ਕਦੋਂ ਨਿਆਣੀ ਆ, ਕਿਤੇ ਨਾ ਕਿਤੇ ਪਰਮਜੀਤ ਸਹੀ ਕਹਿਣ ਡਈ ਆ। ਜਿੰਨੇ ਸਾਡੇ ਕੋਲ ਪੈਸੇ ਨੇ ਆਪਾਂ ਲਾਤੇ, ਕਿੱਥੋਂ ਕੱਢ ਕੱਢ ਲਾਈ ਜਾਈਏ? ਸਾਡੇ ਹਾਲਾਤ ਵੇਖ ਨਾ, ਬੜੇ ਔਖਾ ਵਾ ਸਾਡੇ ਲਈ।
ਹੱਦ ਹੀ ਹੋ ਗਈ ਇਹਨਾਂ ਵਾਲੀ। ਧੀ ਮੇਰੀ ਕੀ ਪੈ ਗਈ 4 ਦਿਨ ਮੰਜੇ ਤੇ, ਇਹਨਾਂ ਦੀਆਂ ਤੇ ਅੱਖਾਂ ਹੀ ਫਿਰ ਗਈਆਂ। ਇੰਨੀ ਮੇਰੀ ਧੀ ਇਹਨਾਂ ਨੇ ਬੋਝ ਹੋ ਗਈ। ਨਹੀਂ ਤੇ ਫਿਰ ਮੈਂ ਆਪਣੀ ਧੀ ਲੈ ਕੇ ਤੇ ਅੱਡ ਹੋ ਜਾਨੀ ਆ, ਆਪੇ ਮੈਂ ਸਾਂਭ ਲੂੰ, ਕਰ ਲੂੰ ਮਾੜਾ ਮੋਟਾ ਇਲਾਜ ਜਿੱਦਾਂ ਦਾ ਮੈਥੋਂ ਹੋਊਗਾ ਫਿਰ।
ਤੇ ਸਾਂਭਣੀ ਪੈਣੀ ਆ ਮਾਤਾ, ਸਾਨ ਕਿਹਨੂੰ ਕਰਨਾ ਵਾ? ਜੇ ਤੁਸੀਂ ਕਹੋ ਵੀ ਇਹ ਸਾਂਭੇ, ਮੇਰੇ ਕੋਲ ਤਾਂ ਨਹੀਂ ਸਾਂਭੀ ਜਾਂਦੀ, ਮੇਰੀਆਂ ਤੇ ਬਾਹਾਂ ਖੜੀਆਂ।
ਕੋਈ ਨਹੀਂ, ਮੈਂ ਸਾਂਭ ਲੂੰ, ਕਰ ਲਓ ਤੁਸੀਂ ਬਾਹਾਂ ਖੜੀਆਂ। ਜੇ ਮੈਨੂੰ ਰੱਬ ਨੇ ਪਾਇਆ ਵਕਤ ਤੇ ਮੈਂ ਆਪੇ ਕੱਢ ਲੂੰਗੀ, ਨਾ ਇਹ ਮੇਰਾ ਵਕਤ ਨਿਕਲਣਾ ਵਾ ਤੇ ਚਲੋ ਮੈਂ ਰੋਂਦੀ ਧੋਂਦੀ ਕੱਢੂੰਗੀ ਵਕਤ ਆਪਣਾ, ਹੋਰ ਫਿਰ ਮੈਂ ਕਰਨਾ।
ਕਰਨਾ ਮਾਤਾ, ਕਿਹਨੂੰ ਰੋ ਰੋ ਕੇ ਦੱਸਦੀ ਆ? ਕਿਹਦੇ ਗਾੜੀ ਗਲੇਡੂ ਸੁੱਟਦੀ ਆ?
ਤੇ ਗਲੇਡੂ ਮੈਂ ਧੀਆਂ ਪੁੱਤਾਂ ਗਾੜੀ ਸੁੱਟਣੇ, ਕਿਹਦੇ ਗਾੜੀ ਸੁੱਟਣੇ ਆ? ਦੱਸੋ ਨਾ ਮੈਨੂੰ ਕੋਈ ਰਾਹ ਵੀ।
ਮੰਮੀ, ਅਸੀਂ ਤਰਸ ਕੀ ਕਰੀਏ? ਇਹ ਗਲੇਡੂਆਂ ਦਾ ਨਾ ਸਾਡੇ ਗਾੜੀ ਨਹੀਂ ਅਸਰ ਹੋਣ ਵਾਲਾ।
ਨਹੀਂ ਗਲੇਡੂਆਂ ਦਾ ਅਸਰ ਹੋਣ ਵਾਲਾ, ਜਿਹੜੀ ਮੰਜੇ ਤੇ ਪਈ ਆ ਉਹਦੇ ਤੇ ਤਰਸ ਕਰ ਲੋ, ਉਹ ਨਾ ਤੁਰ ਫਿਰ ਸਕਦੀ ਨਾ ਉਹ ਕੂ ਸਕਦੀ, ਉਹਦੇ ਤਰਸ ਕਰ ਲੋ ਥੋੜਾ ਬਾਲਾ ਤੁਸੀਂ।
ਅੱਛਾ, ਉਹਦਾ ਤਰਸ ਕਰ ਲੋ। ਉਦੋਂ ਨਹੀਂ ਤਰਸ ਆਇਆ ਜਦੋਂ ਤੁਹਾਡਾ ਪੁੱਤ ਮੇਰੇ ਦਿਵਾਲੇ ਹੁੰਦਾ ਸੀ, ਨਿੱਤ ਮੈਨੂੰ ਗੱਲਾਂ ਬਾਤਾਂ ਕਰਦਾ ਸੀ, ਉਦੋਂ ਤੇ ਉਹਦੀ ਹਾਂ ਦੇ ਵਿੱਚ ਹਾਂ ਮਿਲਾਉਂਦੇ ਸੀ, ਹਾਂ ਇਹੋ ਹੀ ਗਲਤ ਵਾ। ਹੁਣ ਜੇ ਮੈਂ ਤੁਹਾਡੇ ਪੁੱਤ ਨੂੰ ਤੁਹਾਡੇ ਖਿਲਾਫ ਨਾ ਨਾ ਕੀਤਾ ਤੇ ਮੇਰਾ ਨਾਂ ਵੀ ਪੰਮੋ ਨਹੀਂ ਹੈਗਾ, ਯਾਦ ਰੱਖਿਓ ਮੇਰੀ ਇਹ ਗੱਲ।
ਮਾਂ ਦੀ ਧੀਏ ਤੂੰ ਨਾ ਸੁਧਰੀਆਂ। ਉਹ ਕੀ ਸਿਆਣੇ ਆਂਦੇ, 12 ਸਾਲ ਕੁੱਤੇ ਦੀ ਵੰਝਲੀ ਚ ਪੂਸ ਪਾ ਛੱਡੀ, ਉਹਦੀ ਨੀ ਸਿੱਧੀ ਹੋਈ, ਤੂੰ ਛਿੱਤਰ ਖਾਂਦੀ ਓਦਾਂ ਚੰਗੀ ਆ।
ਮੇਰੀ ਧੀ ਦੇ ਕਿਤੇ ਇੰਨੇ ਕਰਮ ਮਾੜੇ ਹੋ ਗਏ, ਸਹੁਰਿਆਂ ਨੇ ਵੀ ਧੱਕਾ ਦੇ ਦਿੱਤਾ, ਭਰਾ ਨੇ ਵੀ ਬਾਹਾਂ ਖੜੀਆਂ ਕਰ ਦਿੱਤੀਆਂ, ਮੇਰੇ ਕੋ ਨਹੀਂ ਆਂਦਾ ਇਲਾਜ ਹੁੰਦਾ। ਮੇਰੀ ਧੀ ਦੀ ਕਿਸਮਤ ਇੰਨੀ ਮਾੜੀ ਹੋ ਗਈ ਕਿਤੇ। ਮੈਂ ਕੋਈ ਨਹੀਂ ਪੁੱਤ, ਮੈਂ ਤੇਰੇ ਵੱਲ, ਮਾਂ ਨਹੀਂ ਤੇਰਾ ਸਾਥ ਛੱਡਦੀ। ਮੈਂ ਪੂਣੀ ਸੱਲਾ ਵੇਚ ਕੇ ਤੇਰਾ ਮੈਂ ਇਲਾਜ ਕਰੂੰਗੀ ਤੇਰਾ। ਤੂੰ ਭੈਣ ਭਰਾਵਾਂ ਵਾਸਤੇ ਇੱਕ ਹੋ ਗਈ ਆ ਵਾਧੂ, ਮੇਰੇ ਵਾਸਤੇ ਨਹੀਂ ਵਾਧੂ, ਮਾਂ ਵਾਸਤੇ ਨਹੀਂ ਧੀ ਵਾਧੂ ਹੈਗੀ। ਇੱਕ ਤੇਰੇ ਸਹੁਰਿਆਂ ਨੂੰ ਮੈਂ ਫੋਨ ਕਰਦੀ ਆ, ਉਹ ਕੀ ਆਂਦੇ ਆ। ਜੇ ਤੇ ਦੇਣਗੇ ਵੀ ਜਵਾਬ ਠੀਕ ਵਾ ਤੇ ਮੁੰਡਾ ਮੈਂ ਵੀ ਨਹੀਂ ਉਹਨਾਂ ਨੂੰ ਦਿੰਦੀ, ਤੇ ਇਲਾਜ ਤੇਰਾ ਮੈਂ ਕਰੂੰਗੀ, ਭਾਵੇਂ ਮੈਨੂੰ ਲੋਕਾਂ ਨੇ ਭਾਂਡੇ ਮਾਂਜ ਕੇ ਨਾ ਕਰਨਾ ਪਵੇ, ਇੱਕ ਵਾਰਾਂ ਤੇ ਤੈਨੂੰ ਮੈਂ ਮੰਜੇ ਤੋਂ ਉਠਾ ਲੂੰਗੀ।